ਸਿੱਧੂ ਮੂਸੇਵਾਲੇ ਮਾਤਾ ਜੀ ਨੇ, ਚਰਨ ਕੌਰ ਜੀ ਨੇ ਅੱਜ ਇੱਕ ਆਈ ਵੀ ਐਫ ਦੇ ਥਰੂ ਬੇਟੇ ਨੂੰ ਜਨਮ ਦਿੱਤਾ ਹੈਗਾ ਜਿੰਦਲ ਹਾਰਟ ਹਸਪੀਟਲ ਦੇ ਵਿੱਚ। ਸਾਡੇ ਕੋਲ ਡਾਕਟਰ ਸਾਹਿਬ ਮੌਜੂਦ ਹੈਗੇ। ਡਾਕਟਰ ਸਾਹਿਬ ਪੂਰੀ ਟੀਮ ਵਰਕ ਨਾਲ ਇਹਨਾਂ ਨੇ ਡਿਲੀਵਰੀ ਕਰਵਾਈ ਹੈਗੀ ਹੈ ਤੇ ਡਾਕਟਰ ਸਾਹਿਬ ਪੁੱਛਦੇ ਹੈਗੇ ਆ, ਅ, ਮਾਤਾ ਅ, ਚਰਨਜੀਤ ਕੌਰ ਦੀ ਤਬੀਅਤ ਕਿਸ ਤਰ੍ਹਾਂ ਹੈਗੀ ਹੈ ਤੇ ਜਿਹੜਾ ਬੇਬੀ ਬੱਚੇ ਨੇ ਜਨਮ ਦਿੱਤਾ ਉਹਦੀ ਤਬੀਅਤ ਕਿਸ ਤਰ੍ਹਾਂ ਹੈਗੀ ਹੈ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋ? ਸਾਨੂੰ ਪਹਿਲੇ ਦੱਸੋ, ਅ, ਅੱਜ ਇੱਕ ਬਹੁਤ ਖੁਸ਼ਖਬਰੀ ਦੀ ਗੱਲ ਹੈਗੀ ਹੈ, ਸਿੱਧੂ ਮੂਸੇਵਾਲੇ ਮਾਤਾ ਜੀ ਨੇ ਜਨਮ ਦਿੱਤਾ ਹੈ ਬੱਚੇ ਨੂੰ, ਤੇ ਕਦੋਂ ਜਨਮ ਦਿੱਤਾ ਹੈਗਾ ਤੇ ਤੁਸੀਂ ਕਿੰਨੀ ਟੀਮ ਦੇ ਵਿੱਚ ਡਾਕਟਰ ਸ਼ਾਮਿਲ ਹੈਗੇ ਸੀ, ਕੀ ਕਹਿਣਾ ਬਾਰੇ?
ਅ, ਮਾਤਾ ਜੀ ਦਾ ਸਿਜ਼ੇਰੀਅਨ ਡਿਲੀਵਰੀ ਹੋਈ ਹੈਗੀ ਹੈ ਤੇ ਸਵੇਰੇ ਪੰਜ ਵੱਜ ਕੇ ਅਠਵੰਜਾ ਮਿੰਟ ਤੇ ਬੇਬੀ ਬੋਰਨ ਹੋਇਆ ਹੈ ਤੇ ਟੂ ਕੇਜੀਸ ਤੇ ਬੇਬੀ ਬੋਰਨ ਹੋਇਆ ਹੈ, ਪੈਂਤੀ ਛੱਬੀ ਵੀਕਸ ਤੇ ਹੋਇਆ ਹੈਗਾ। ਤੇ ਸਾਡੀ ਟੀਮ ਵਿੱਚ ਡਾਕਟਰ ਸਾਨੀਆ ਜਿੰਦਲ ਗਾਇਨੋਕੋਲੋਜਿਸਟ ਨੇ ਔਰ ਐਨਸਥੈਟਿਸਟ ਨੇ ਸਾਡੇ ਡਾਕਟਰ ਸੁਮਨ ਗੋਇਲ, ਫਿਰ ਸਾਡੇ ਪੀਡੀਆਟ੍ਰੀਸ਼ੀਅਨਸ ਨੇ ਡਾਕਟਰ ਕੋਮਲ ਅਗਰਵਾਲ ਤੇ ਫਿਰ ਸਾਡੇ ਮੇਨ ਅਸਿਸਟੈਂਟ ਹੈਗੇ ਆ ਸੁਖਮੰਦਰ ਤੇ ਸਾਡੇ ਸਕਰਬ ਨਰਸ, ਨਾਲੇ ਸਾਡੇ ਪੀਡੀਆਟ੍ਰੀਸ਼ੀਅਨਸ, ਨਿਓਨੇਟੋਲੋਜੀ ਵਾਲੇ ਨਰਸਿਸ। ਸਾਰੀ ਟੀਮ ਨੇ ਸਵੇਰੇ ਕੇਸ ਕੀਤਾ ਹੈਗਾ। ਹਾਂਜੀ।
ਜੇ ਹੁਣ ਆਪਾਂ ਤਬੀਅਤ ਦੀ ਗੱਲ ਕਰੀਏ, ਮਾਤਾ ਜੀ ਅ, ਚਰਨ ਕੌਰ ਤਬੀਅਤ ਕਿਸ ਤਰ੍ਹਾਂ ਹੈਗੀ ਹੈ ਤੇ ਜਿਹੜਾ ਬੱਚਾ ਜਿਹੜਾ ਹੈਗਾ ਉਹਦੀ ਤਬੀਅਤ ਕਿਸ ਤਰ੍ਹਾਂ ਹੈਗੀ?
ਬਿਲਕੁਲ ਠੀਕ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ।
ਕਿੰਨਾ weight ਕਿਹਦਾ ਬ- ਬੱਚੇ ਦਾ weight ਕਿੰਨਾ ਹੈ ਜੀ?
ਬੱਚੇ ਦਾ weight ਦੋ ਕਿਲੋ ਹੈਗਾ ਔਰ ਬੇਬੀ ਬਿਲਕੁਲ ਠੀਕ ਹੈ।
ਕਿਹੜੀ ਮੈਡਮ ਇਹ ਟੈਕਨੀਕ ਕਿਹੜੀ ਨਾਲ ਜਿਹੜਾ ਜਿਹੜਾ ਹੈਗਾ ਡਿਲੀਵਰੀ ਹੋਈ ਹੈ?
ਦੇਖੋ, ਡਿਲੀਵਰੀ ਸਿਜ਼ੇਰੀਅਨ ਨਾਲ ਹੋਈ ਹੈ, ਹਨਾ, ਤੇ ਮਾਤਾ ਜੀ ਚਲੋ ਰੱਬ ਦਾ ਸ਼ੁਕਰ ਹੈ ਬਹੁਤ ਫਿੱਟ ਨੇ, ਵਧੀਆ ਨੇ, ਚੰਗੀ ਸਿਹਤ ਹੈ ਉਹਨਾਂ ਦੀ ਤੇ ਕੋਈ ਜ਼ਿਆਦਾ ਦਿੱਕਤਾਂ ਨਹੀਂ ਆਈਆਂ ਤੇ ਵਧੀਆ ਰਹੇ ਨੇ।
ਅ, ਅ, ਆਪਾਂ ਕਹਿ ਸਕਦੇ ਵੀ ਆਈ ਵੀ ਐਫ ਦੇ ਥਰੂ ਜਿਹੜੀ ਹੈਗੀ ਡਿਲੀਵਰੀ ਕੇਸ?
ਦੇਖੋ, ਅਸੀਂ ਸਾਡੇ ਕੋਲ ਤਾਂ ਪ੍ਰੈਗਨੈਂਸੀ ਚ ਆਏ ਨੇ, ਹਨਾ, ਫੋਰਥ ਮੰਥ ਚ ਆਏ ਨੇ ਤੇ ਅਸੀਂ ਉਸ ਤੋਂ ਬਾਅਦ ਅਸੀਂ ਹੈਂਡਲ ਕੀਤਾ ਹੈਗਾ। ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ ਹੈਗਾ ਇਹਨਾਂ ਦਾ। ਹਾਂਜੀ।
ਅੱਛਾ, ਅ, ਹੁਣ ਫਿਲਹਾਲ ਜਿਹੜੇ ਹੈਗੇ ਆ ਮਾਤਾ ਜੀ ਹਸਪੀਟਲ 'ਚ ਹੀ ਹੈਗੇ ਆ ਤੇ ਕਦੋਂ ਤੱਕ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ ਤੇ ਕਦੋਂ ਤੱਕ ਘਰੇ ਆਪਦੇ ਜਾਣਗੇ ਜੀ?
ਦੇਖੋ, ਛੁੱਟੀ ਉਦੋਂ ਦੇਵਾਂਗੇ ਜਦੋਂ ਦੋਨੋਂ ਮਦਰ ਤੇ ਬੇਬੀ ਦੋਨੋਂ ਸੇਫ ਹੁੰਦੇ ਆ, ਹਨਾ, ਤਾਂ ਹੋ ਸਕਦਾ ਚਾਰ ਪੰਜ ਦਿਨ ਉਹਨਾਂ ਨੂੰ ਲੱਗ ਜਾਣ ਹਸਪੀਟਲ 'ਚ। ਹਾਂਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ।
ਹਾਂਜੀ, ਬਹੁਤ ਵਧੀਆ ਖੁਸ਼ੀ ਦੀ ਗੱਲ ਹੈ, ਸਭ ਨੂੰ ਬਹੁਤ ਖੁਸ਼ੀ ਹੈ, ਤੁਹਾਡੇ ਚਿਹਰੇ ਤੇ ਵੀ ਬਹੁਤ ਖੁਸ਼ੀ ਹੈ। ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਸਾਡੇ ਹੱਥੋਂ ਚੰਗਾ ਕੰਮ ਹੋਇਆ ਤੇ ਸਾਰਾ ਕੁਝ ਵਧੀਆ ਹੋ ਗਿਆ, ਕੋਈ ਪ੍ਰੋਬਲਮ ਨਹੀਂ ਆਈ।
ਅੱਛਾ, ਤੁਸੀਂ ਕਹਿੰਦੇ ਤੁਹਾਡੇ ਹੱਥੋਂ ਬਹੁਤ ਚੰਗਾ ਕੰਮ ਹੋਇਆ। ਜਦੋਂ ਅ, ਅ, ਬੱਚਾ ਪੈਦਾ ਹੋ ਗਿਆ ਉਦੋਂ ਉਹਨਾਂ ਦੇ ਪਿਤਾ ਜੀ ਵੀ ਉੱਥੇ ਮੌਜੂਦ ਸੀ, ਬਲਕੌਰ ਸਿੰਘ, ਤੇ ਅ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਕਿਸ ਤਰ੍ਹਾਂ ਚਿਹਰੇ 'ਚ ਕਿਸ ਤਰ੍ਹਾਂ ਖੁਸ਼ੀ ਤੇ ਉਹਨਾਂ ਨੂੰ ਪਹਿਲਾ ਰਸ-
ਆਬਵੀਅਸਲੀ ਦੇਖੋ, ਇਹ ਤਾਂ ਕੋਈ ਮਤਲਬ ਕੋਈ ਵੀ ਇਕੱਲੇ ਹੀ ਨਹੀਂ, ਅਸੀਂ ਸਾਡੇ ਕੋਲ ਤਾਂ ਪੇਸ਼ੈਂਟਸ ਕਾਫੀ ਆਉਂਦੇ ਆ ਨਾ ਜਿਨ੍ਹਾਂ ਦੇ ਬੱਚੇ ਦੀ ਡੈਥ ਹੋ ਗਈ ਹੋਵੇ, ਹੈ ਨਾ, ਉਸ ਤੋਂ ਬਾਅਦ ਘਰ 'ਚ ਦੁਬਾਰਾ ਖੁਸ਼ੀ ਹੁੰਦੀ ਹੈ, ਦੁਬਾਰਾ ਰੌਣਕ ਹੁੰਦੀ ਹੈ, ਤਾਂ ਮਤਲਬ ਇਹ ਤਾਂ ਸਵਾਲ ਮੈਨੂੰ ਲੱਗਦਾ ਬਣਦਾ ਨਹੀਂ, ਮਤਲਬ ਇਹ ਤਾਂ ਆਪਾਂ ਇਮੈਜਿਨ ਹੀ, ਆਪਾਂ ਡਿਸਕ੍ਰਾਈਬ ਹੀ ਨਹੀਂ ਕਰ ਸਕਦੇ ਕਿ ਉਹ ਕਿੰਨੇ ਖੁਸ਼ ਹੋਣਗੇ ਅੱਜ, ਹੈ ਨਾ। ਉਹ ਤਾਂ ਸ਼ਬਦ ਨਹੀਂ ਹੈਗੇ ਉਹਨਾਂ ਦੀ ਖੁਸ਼ੀ ਸਮਝਾਉਣ ਨੂੰ ਸਾਨੂੰ। ਓਬਵੀਅਸਲੀ ਇੰਨੀ ਮਿਹਨਤ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਤੇ ਸਟੈਪ ਲਿਆ ਹੈਗਾ ਇਹ, ਹੈ ਨਾ, ਤੇ ਸਾਰਾ ਕੁਝ ਠੀਕ ਠਾਕ ਹੋ ਗਿਆ ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਭ ਠੀਕ ਹੋ ਗਿਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਅ, ਮਾਤਾ ਜੀ ਦੀ ਉਮਰ ਸੀ ਅਠਵੰਜਾ ਸਾਲ ਦੇ ਨੇੜੇ ਹੈਗੇ ਸੀ, ਉਹਨਾਂ ਨੇ ਡਿਲੀਵਰੀ ਹੋਈ ਹੈ, ਕਿੰਨੇ ਕੁ ਹੋ- ਹੋ- ਅੱਗੇ ਸੇਫ ਹੋ ਹੁੰਦੇ ਆ ਲੇਡੀਜ਼ ਹੈਗੀਆਂ ਤੇ ਹੋਰ ਹੋਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਤਾਂ ਜਿਹੜਾ ਆਪਾਂ ਦੇਖੋ ਦੇਖੀ ਕਈ ਵਾਰ ਆਪਾਂ ਨੂੰ ਲੱਗਦਾ ਕਿ ਅਸੀਂ ਵੀ ਕਰਾਈਏ, ਹੈ ਨਾ, ਬਟ ਜੇ ਤਾਂ ਆਪਾਂ ਫਿੱਟ ਹੈਗੇ ਹਾਂ, ਹੈ ਨਾ, ਜੇ ਆਪਾਂ ਨੂੰ ਸ਼ੂਗਰ ਨਹੀਂ ਹੈ, ਬਲੱਡ ਪ੍ਰੈਸ਼ਰ ਨਹੀਂ ਹੈ, ਆਪਾਂ ਸਾਹ ਨਹੀਂ ਚੜ੍ਹਦਾ, ਆਪਾਂ ਪੌੜੀਆਂ ਚੜ੍ਹ ਲੈਂਦੇ ਹਾਂ, ਕੰਮ ਕਰ ਲੈਂਦੇ ਹਾਂ ਸਾਰਾ, ਹੈ ਨਾ, ਫਿਰ ਤਾਂ ਡਾਕਟਰ ਵੀ ਫੇਰ ਹੀ ਟਰੀਟਮੈਂਟ ਕਰਦੇ ਨੇ ਕਿਸੇ ਵੀ ਏਜ ਗਰੁੱਪ 'ਚ। ਈਵਨ ਯੰਗ ਲੇਡੀਜ਼ 'ਚ ਵੀ ਕਈ ਵਾਰ ਇੰਨੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਪ੍ਰੈਗਨੈਂਸੀ ਅਸੀਂ ਐਡਵਾਈਸ ਨਹੀਂ ਕਰਦੇ, ਤੇ ਐਡਵਾਂਸਡ ਏਜ 'ਚ ਤਾਂ ਥੋੜ੍ਹਾ ਜਿਹਾ ਹੋਰ ਏਜ ਰਿਲੇਟਡ ਪ੍ਰੋਬਲਮਸ ਵੀ ਹੁੰਦੀਆਂ। ਤਾਂ medical fitness of mother is ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਕਿ ਮਦਰ ਫਿਟ ਹੋਵੇ। ਜੇ ਮਦਰ ਫਿਟ ਨਹੀਂ ਹੈ, ਫਿਰ ਇਹ ਟਰੀਟਮੈਂਟ ਨਹੀਂ ਕਰਨੇ ਚਾਹੀਦੇ।
ਇਸੇ ਸਾਡੇ ਨਾਲ ਡਾਕਟਰ ਸਾਹਿਬ ਤੇ ਡਾਕਟਰ ਸਾਹਿਬ ਦਾ ਕਹਿਣਾ ਹੈਗਾ ਮਾਤਾ ਅ, ਅ, ਜਿਹੜੇ ਹੈਗੇ ਆ ਉਹ ਵੀ ਤੰਦਰੁਸਤ ਹੈਗੇ ਆ ਤੇ ਬੇਟਾ ਵੀ ਜਿਹੜਾ ਹੈਗਾ, ਬੱਚਾ ਵੀ ਤੰਦਰੁਸਤ ਹੈਗਾ ਤੇ ਚਾਰ ਪੰਜ ਦਿਨ ਲੱਗਣਗੇ, ਚਾਰ ਪੰਜ ਦਿਨ ਬਾਅਦ ਉਹਨੂੰ, ਅ, ਛੁੱਟੀ ਦੇ ਦਿੱਤੀ- ਦੇ ਦਿੱਤੀ ਜਾਊਗੀ ਤੇ ਉਹ ਆਪਣੇ ਘਰ ਤੋਂ ਪਰਤਣਗੇ। ਫਿਲਹਾਲ ਜਿਹੜਾ ਹੈਗਾ ਬਠਿੰਡਾ ਜਿੰਦਲ ਹੌੜ ਦੇ ਵਿੱਚ ਡਿਲੀਵਰੀ ਹੋਈ ਹੈਗੀ ਹੈ ਤੇ ਕਾਫੀ ਖੁਸ਼ੀ ਦੀ ਲਹਿਰ ਹੈਗੀ ਹੈ। ਹਰ ਕੋਈ ਅ, ਅ, ਖੁਸ਼ੀ ਜ਼ਾਹਿਰ ਕਰਨ ਵਾਸਤੇ ਹਸਪੀਟਲ ਪਹੁੰਚ ਰਿਹਾ, ਇੱਕ ਦੂਜੇ ਦੇ ਮੂੰਹ- ਅ, ਲ- ਲੱਡੂ ਨਾਲ ਮੂੰਹ ਮਿੱਠੇ ਕਰਾਇਆ ਜਾ ਰਿਹਾ ਤੇ ਪੂਰਾ Punjab ਕੀ ਪੂਰਾ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈਗੀ ਹੈ ਕਿ ਸਿੱਧੂ ਮੂਸੇਵਾਲੇ ਇੱਕ ਦੁਆਰ ਤੋਂ ਫਿਰ ਇੱਕ ਬੱਚਾ ਜਿਹੜਾ ਪਰਿਵਾਰ ਵਿੱਚ ਆਇਆ ਹੈਗਾ।